ਆਹ ਜਿਹੜੀ ਚੀਜ਼ ਖਾਂਦੀਆਂ ਨਾ ਬੱਕਰੀਆਂ, ਇਹਦੇ ਬਾਰੇ ਤੁਸੀਂ ਵੀਡੀਓ 'ਚ, ਮੇਰੀ ਵੀਡੀਓ 'ਚ ਵੀ ਜਾਂ ਹੋਰ YouTube 'ਤੇ ਜਾਂ ਵੈਦਿਕ ਭਾਸ਼ਾ ਭਾਸ਼ਾ ਦੇ ਆਧਾਰ 'ਤੇ, ਅਤੇ ਇਹਨੂੰ ਔਸ਼ਧੀ ਜਗਤ ਵਿੱਚ ਇੱਕ ਇਹਦਾ ਚੰਗਾ ਨਾਂ ਸੁਣਿਆ ਵੀ ਹੋ ਸਕਦਾ ਤੁਸੀਂ। ਇਹ ਇਹ ਇਹਦੀਆਂ ਦੋ ਕਿਸਮਾਂ ਵਾ। ਆਮ ਕਰਕੇ ਇਹਦੀਆਂ ਦੋਵੇਂ ਕਿਸਮਾਂ ਦਾ ਕੋਈ ਜ਼ਿਕਰ ਨਹੀਂ ਬਾਹਲਾ ਪਤਾ ਲੱਗਦਾ, ਅਤੇ ਪਰ ਇਹਦੀ ਤੁਹਾਨੂੰ ਮੈਂ ਪਛਾਣ ਦੱਸਦਾ। ਇਹ ਹੈਗੀਆਂ ਛੋਟੀ ਅਤੀ ਬਲਾ, ਯੈਲੋ ਡੰਡੀ ਵਾਲੀ, ਪੀਲੀ ਕਲਰ, ਪੀਲੇ ਪੀਲੇ ਕਲਰ ਦੀ ਡੰਡੀ ਆ। ਫੁੱਲ ਵੀ ਛੋਟਾ, ਫੁੱਲ ਵੀ ਇਹਦਾ ਉੱਡਣੇ ਜੇ ਉੱਡਣੇ ਫਿੱਕੇ ਲਾਈਟ ਯੈਲੋ ਕਲਰ ਦਾ। ਇੱਕ ਹੁੰਦੀ ਆ ਡਾਰਕ ਕਲਰ ਦੀ, ਉਹਦੀ ਵੀਡੀਓ ਮੇਰੇ ਇਹਦੇ 'ਤੇ YouTube 'ਤੇ ਪਈ ਹੋਈ ਆ ਪੁਰਾਣੀ, ਉਹਦਾ ਤੋਂ ਵੀ ਅਤੀ ਬਲਾ ਹੀ ਆ। ਮਤਲਬ ਛੋਟੀ ਵੱਡੀ, ਇਹਨਾਂ ਦੀ ਵੀ ਦੋ ਕਿਸਮਾਂ, ਛੋਟਾ ਫੁੱਲ, ਛੋਟਾ ਪੱਤਾ, ਇਹ ਜ਼ਿਆਦਾ ਪੌਸ਼ਟਿਕ ਵਾ, ਠੀਕ ਹੈ। ਜਿਹੜੀ ਇਹਦੀ ਤਸੀਰ ਆ, ਇਹ ਹੈਗੀ ਆ ਗਰਮ ਬਹੁਤ ਜ਼ਿਆਦਾ, ਉਹਦੀ ਤਸੀਰ ਠੰਡੀ ਆ, ਉਹ ਸਦਾਬਹਾਰ ਹੁੰਦੀ ਆ। ਅਤੇ ਇਹ ਇਹਦੇ ਫਲ ਪੱਕ ਗਏ, ਉਹਦੇ ਹਜੇ ਫਲ ਨਹੀਂ ਪੱਕੇ। ਅਤੇ ਉਹਦੇ ਫਲ ਮਤਲਬ ਗਰਮੀ 'ਚ ਹੀ ਪੱਕ ਜਾਂਦੇ ਆ, ਇਹਦੇ ਸਿਆਲ 'ਚ ਜਾ ਕੇ ਪੱਕਦੇ ਆ। ਅਤੇ ਉਹਨੂੰ ਹਜੇ ਉਹਦੇ ਡੋਡੇ ਹਰੇ ਹੋਣੇ ਆ ਹਜੇ ਪੂਰੇ, ਇਹਦੇ ਪੱਕ ਚੁੱਕੇ ਆ, ਠੀਕ ਹੈ। ਇਹਨੂੰ ਬੱਕਰੀ ਬਹੁਤ ਖੁਸ਼ ਹੋ ਕੇ ਖਾਂਦੀ ਆ ਅਤੇ ਇਹ ਬਹੁਤ ਸ਼ਕਤੀਸ਼ਾਲੀ ਪੌਦਾ ਵਾ ਨਾ, ਮਤਲਬ ਇਹ ਬੱਕਰੀਆਂ ਦੇ ਲਈ ਇੱਕ ਤਰ੍ਹਾਂ ਦਾ ਐਨਰਜੀ ਬੂਸਟਰ ਦਾ ਕੰਮ ਕਰਦਾ ਬਹੁਤ ਜ਼ਿਆਦਾ, ਠੀਕ ਹੈ। ਬਾਕੀ ਇਹਦੇ ਬਹੁਤ ਸਾਰੇ ਗੁਣ ਆ, ਤੁਸੀਂ ਮਤਲਬ ਇਹਨੂੰ ਔਸ਼ਧੀ ਜਗਤ 'ਚ ਇਹਦੀ ਖੋਜ ਕਰ ਸਕਦੇ ਹੋ ਜਿਵੇਂ ਮਰਜ਼ੀ, ਪਰ ਬੱਕਰੀਆਂ ਵਾਲਿਆਂ ਲਈ ਇਹ ਕੁਦਰਤੀ ਭੰਡਾਰ ਆ, ਨੇਚਰਲ ਪ੍ਰਕਿਰਤੀ ਦਾ ਇੱਕ ਮੂਲ ਸੋਮੇ ਦੇ ਵਿੱਚੋਂ ਇਹਨਾਂ ਨੂੰ ਮਿਲ ਰਿਹਾ, ਠੀਕ ਹੈ। ਅਤੇ ਇਹਨੂੰ ਬੱਕਰੇ, ਬੱਕਰੀਆਂ, ਬੱਚੇ, ਬਰੀਡਰ ਸਭ ਖੁਸ਼ ਹੋ ਕੇ ਖਾਂਦੇ ਆ। ਇਹ ਕਮਜ਼ੋਰ ਇਹ ਇਹ ਘਰੇ ਨਹੀਂ ਸਾਨੂੰ ਇਹ ਮਿਲ ਸਕਦਾ, ਨਾ ਅਸੀਂ ਮੁੱਲ ਖਰੀਦ ਸਕਦੇ ਇਹਨੂੰ ਇੰਨੇ ਵੱਡੇ ਭੰਡਾਰ ਨੂੰ। ਇਹ ਕਾਦਰ ਦੀ ਕੁਦਰਤ ਵਿੱਚ ਆਪੇ ਪ੍ਰਕਿਰਤਿਕ ਤੌਰ 'ਤੇ ਹੁੰਦਾ। ਜਿੱਥੇ ਚੀਕਣੀ ਮਿੱਟੀ ਹੋਵੇ ਰੋੜਾਂ ਵਾਲੀ, ਉੱਥੇ ਹੁੰਦੀ ਆ ਪੀਲੀ ਡੰਡੀ ਵਾਲਾ ਪੌਦਾ। ਜਿੱਥੇ ਮਿੱਟੀ ਨੋਰਮਲ ਆ, ਖਾਈ ਟੋਇਆਂ ਟਾਇਆਂ 'ਚ, ਉੱਥੇ ਹੁੰਦਾ ਵਾ ਆਹ ਹਰੀ ਡੰਡੀ ਵਾਲਾ ਪੌਦਾ। ਹੋ ਆਪੀ ਜਾਂਦਾ, ਇਹਨੂੰ ਫਲ ਬਹੁਤ ਲੱਗਦਾ, ਸੁੱਕਾ ਜਿਹਾ ਇੱਕ ਗੜਬੇ ਟਾਈਪ ਜੇ ਇਹਨੂੰ ਇਹਦਾ ਬੀ ਪੱਤੀਦਾਰ ਬੀ ਹੁੰਦਾ ਵਾ, ਠੀਕ ਹੈ। ਮਿੱਠਾ ਹੁੰਦਾ ਖਾਣ ਦੇ ਵਿੱਚ, ਨਰਮੇ ਦੇ ਪੱਤਿਆਂ ਵਰਗੇ ਇਹਦੇ ਛੋਟੇ ਪੱਤੇ, ਉਹਦੇ ਵੱਡੇ ਪੱਤੇ। ਉਹਦੀ ਇਹ ਜਿਹੜੀ ਵੱਡੀ ਵੱਡੀ ਅਤੀ ਵਾਲਾ, ਉਹਦੇ ਹੁੰਦੇ ਆ ਡਾਰਕ ਕਲਰ ਦੀ ਡੰਡੀ, ਹਰੇ ਰੰਗ ਦੀ, ਠੀਕ ਹੈ, ਥੋੜ੍ਹੀ ਕਾਲੋਂ 'ਚ ਹੁੰਦੀ ਆ। ਇਹ ਹੁੰਦੀ ਆ ਪੀਲੇ ਰੰਗ ਦੀ ਡੰਡੀ, ਲਾਈਟ ਪੀਲੇ। ਉਹਦੇ ਫੁੱਲ ਬਿਲਕੁਲ ਡਾਰਕ ਪੀਲੇ ਆ, ਗੂੜੇ ਪੀਲੇ ਆ, ਇਹਦੇ ਲਾਈਟ ਪੀਲੇ ਆ। ਬਸ ਦੋ ਕਿਸਮਾਂ ਇਹਦੀਆਂ। ਮਤਲਬ ਦੁੱਧ ਵਾਸਤੇ ਵੀ ਵਧੀਆ, ਬੱਕਰੀਆਂ ਨੂੰ ਠੰਡ ਤੋਂ ਵੀ ਬਚਾਅ ਕਰਦੀ ਆ। ਇਹਨਾਂ ਦਿਨਾਂ ਵਿੱਚ ਪੱਠੇ ਦੀ ਕਮੀ ਹੋ ਜਾਂਦੀ ਆ ਬੱਕਰੀਆਂ ਬੱਕਰੇ ਆ ਦੇਖੋ, ਇਹਦੀਆਂ ਡੰਡੀਆਂ ਤਕਰੀਬਨ ਤਕਰੀਬਨ ਇੱਕ ਇੱਕ ਫੁੱਟ ਡੰਡੀ ਖਾ ਜਾਂਦੇ ਆ ਇਹਦੀ। ਇਹ ਜਮਾਂ ਹੀ ਸਿਆ ਪੋਹ ਮਾਘ ਤੱਕ, ਜਿਵੇਂ ਹੁਣ ਮੱਘਰ ਚੱਲਿਆ, ਅੱਜ ਦੋ ਮੱਘਰ ਆ, ਅਤੇ ਪੋਹ ਮਾਘ ਦੇ ਵਿੱਚ ਸਾਰੇ ਬੂਟੇ ਡੰਡੀ ਜੜ੍ਹਾਂ ਹੀ ਲਾ ਦੇਣੇ ਨੇ, ਡੰਡੇ ਜਿਹੇ ਹੀ ਰਹਿ ਜਾਣੇ ਆ, ਸਾਰੀ ਖਾ ਜਾਣੀਆਂ ਬੱਕਰੀਆਂ ਨੇ ਇਹ। ਪੋਹ ਮਾ ਮਤਲਬ ਦਸੰਬਰ ਜਨਵਰੀ ਤੱਕ ਇਹ ਬੂਟੇ ਖਾ ਜਾਣੇ ਇਹਨਾਂ ਨੇ, ਇਹਨਾਂ ਦਾ ਬੀਜ ਝੜ ਜਾਣਾ, ਅਗਲੀ ਵਾਰ ਨੂੰ ਫੇਰ ਆਪੇ ਹੋ ਜਾਣੇ ਆ। ਇਹ ਬੱਕਰੀ ਪੂਰਾ ਨਹੀਂ ਮੁਕਾਉਂਦੀ, ਇਹਨੂੰ ਕੁਝ ਡੰਡੀਆਂ ਹਿੱਸਾ ਛੱਡ ਦੇਣਾ ਬੱਕਰੀ ਨੇ ਇਹਨਾਂ।
ਤੇ ਇੰਨਾ ਵਧੀਆ ਪੌਦਾ ਵਾ ਇਹ, ਬਹੁਤ ਜ਼ਿਆਦਾ ਸ਼ਕਤੀਸ਼ਾਲੀ, ਠੀਕ ਹੈ। ਤੇ ਇਹਦੇ ਨਾਲ ਜਾਣੀ ਕਿ ਪਲਬ ਚਰਵਾਈ, ਖੜ੍ਹ ਕੇ ਚਰਵਾਈ, ਸਾਰੇ ਤਰ੍ਹਾਂ ਦੀ। ਦੇਖੋ ਬੱਕਰੀਆਂ ਉੱਚੀ ਭਾਲ ਤੇ ਇਹ ਚਰ ਰਹੀਆਂ, ਠੀਕ ਹੈ। ਤੇ ਬਹੁਤ ਵਧੀਆ ਪੌਦਾ, ਜਾਣੀ ਕਿ ਇਹ ਇਹ ਬਾਹਰ ਫਿਰਦੀ ਬੱਕਰੀ ਨੂੰ ਤਾਂ ਮਿਲ ਜੂਗਾ ਨੈਚੁਰਲ ਤੌਰ ਤੇ, ਪ੍ਰਕਿਰਤਿਕ ਤੌਰ ਤੇ, ਤੇ ਇਹ ਜਿਹੜੀ ਜਿਹੜੀ ਘਰੇ ਆ ਉਹਨੂੰ ਨਹੀਂ ਇਹ ਮਿਲਦਾ। ਇਹ ਆਹ ਘਰੇ ਵਾਲੀ, ਫਿਰ ਘਰੇ ਵਾਲੀ ਨੂੰ ਤਾਂ ਆਪਾਂ ਪਾ ਹੀ ਨਹੀਂ ਸਕਦੇ ਇਹ। ਹਾਂ, ਪਾ ਸਕਦੇ, ਕਿਸੇ ਦੀ ਹਿੰਮਤ ਹੈ ਇਹਨੂੰ ਵੱਢ ਲਵੇ, ਥੱਲਿਓਂ ਉਖਾੜ ਕੇ ਲੈ ਜਾਵੇ। ਸੁੱਕਾ ਵੀ ਖਾ ਜਾਂਦੀਆਂ ਬੱਕਰੀਆਂ, ਜਿਵੇਂ ਆਪਾਂ ਨੀਰਾ ਪਾਉਂਦੇ ਹਾਂ ਇਹਨੂੰ, ਇਹਦਾ ਨੀਰਾ ਬਣ ਜਾਂਦਾ, ਮਤਲਬ ਸੁਕਾ ਕੇ ਡੰਡੀਆਂ ਕਟਰ ਕਰਕੇ ਰੱਖ ਲਓ, ਪਾ ਸਕਦੇ ਹੋ ਤੁਸੀਂ, ਉਹ ਤੁਹਾਡੀ ਹਿੰਮਤ ਆ। ਪਰ ਇਹ ਹੈ ਫ੍ਰੀ 'ਚ ਉੱਗਦੇ ਪੌਦੇ, ਠੀਕ ਹੈ। ਤੇ ਪੁਰਾਣੇ ਸਮੇਂ 'ਚ ਇਹਨੂੰ ਬੁੜੀਆਂ ਬਾਲਣ ਬੂਲਣ ਵਜੋਂ ਜਾਲ ਲੈਂਦੀਆਂ ਸੀਗੀਆਂ, ਪਰ ਬੱਕਰੀਆਂ ਇਹਨਾਂ ਨੂੰ ਖਾ ਰਹੀਆਂ। ਬੱਕਰੀ ਉਹ ਚੀਜ਼ ਖਾ ਰਹੀ ਹੈ ਜਿਹਨੂੰ ਕਾਦਰ ਦੀ ਕੁਦਰਤ ਨੇ ਉਹਨੂੰ ਦੱਸਿਆ, ਇਹਦੇ ਅੰਦਰ ਆਪੇ ਹੀ ਇੱਕ ਤਰ੍ਹਾਂ ਦਾ ਬੀਜ ਮੰਤਰ ਸੈਂਸਰ ਆ ਵੀ ਕਿਹੜੀ ਚੀਜ਼ ਪੌਸ਼ਟਿਕ ਆ, ਇਹਨੇ ਉਹ ਚੀਜ਼ ਹੀ ਖਾਣੀ ਆ। ਓਨਾ ਵਧੀਆ ਫਿਰ ਇਹਦਾ ਦੁੱਧ ਹੁੰਦਾ ਬੱਕਰੀਆਂ ਦਾ। ਅਤੀ ਬੱਲਾ ਇਹਦਾ ਨਾਂ ਆ। ਹੁਣ ਆ ਪਿੱਛੇ ਜਿਹੇ ਇੱਕ ਵੀਡੀਓ ਮੈਂ ਦੇਖਦਾ ਸੀ, ਉਹ ਆਦ ਬੱਲਾ ਪਤਾ ਕੀ ਕੀ ਨਾਂ ਰੱਖੀ ਬਣਾ ਲੈਂਦੇ ਆ। ਚਲੋ ਖੈਰ, ਇਹਦਾ ਨੂੰ ਅਤੀ ਬੱਲਾ ਮਤਲਬ ਬਹੁਤ ਸ਼ਕਤੀਸ਼ਾਲੀ ਪੌਦਾ, ਬਹੁਤ ਵਧੀਆ ਪੌਦਾ ਹੈ। ਬੱਕਰੀ ਇਹਨੂੰ ਖੁਸ਼ ਹੋ ਕੇ ਖਾ ਰਹੀ ਆ। ਇਹ ਆਪਣੀਆਂ ਆਪਣੇ ਘਰ ਦੀਆਂ ਬੱਕਰੀਆਂ ਖਾ ਰਹੀਆਂ, ਠੀਕ ਹੈ। ਤੇ ਦੁੱਧ ਫਿਰ ਬਾਈ ਓਨਾ ਹੀ ਵਧੀਆ, ਠੀਕ ਹੈ। ਤੁਸੀਂ ਆਪ ਅੰਦਾਜ਼ਾ ਲਾਓ, ਜਿੰਨਾ ਵਧੀਆ ਖਾਓਗੇ ਓਨਾ ਵਧੀਆ ਦੁੱਧ ਬਣੂਗਾ, ਠੀਕ ਹੈ ਜੀ। ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।